ਦੋਸਤੋ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਦੋਸਤੋ, ਕੇਂਦਰ ਦੇ ਵੱਲੋਂ ਆਪਣੇ ਕਰਮਚਾਰੀਆਂ ਦੇ ਡੀਏ ਦੇ ਵਿੱਚ ਵਾਧਾ ਦਿੱਤਾ ਗਿਆ ਹੈ ਔਰ ਇਸ ਦੇ ਨਾਲ ਹੀ ਬਹੁਤ ਸਾਰੇ ਭੱਤੇ ਨੇ ਜਿਨ੍ਹਾਂ ਦੇ ਵਿੱਚ ਵਾਧਾ ਜਿਹੜਾ ਹੈ ਉਹ ਕੀਤਾ ਗਿਆ ਹੈ। ਸੋ ਦੋਸਤੋ, ਕੇਂਦਰ ਦੇ ਵੱਲੋਂ ਕਿਹੜੇ-ਕਿਹੜੇ ਭੱਤਿਆਂ ਦੇ ਵਿੱਚ ਵਾਧਾ ਜਿਹੜਾ ਕੀਤਾ ਗਿਆ ਹੈ ਔਰ ਤਾਜ਼ਾ ਮੈਮੋਰੈਂਡਮ ਕਿਹੜੇ ਭੱਤਿਆਂ ਨੂੰ ਲੈ ਕੇ ਜਾਰੀ ਕੀਤਾ ਗਿਆ ਹੈ? ਦੋਸਤੋ, ਇੱਥੇ ਦੱਸ ਦਈਏ ਕਿ 1 ਜਨਵਰੀ ਤੋਂ ਜਿਹੜਾ 4% ਦਾ ਡੀਏ ਦਾ ਵਾਧਾ ਕਰਕੇ ਕੇਂਦਰ ਦੇ ਕਰਮਚਾਰੀਆਂ ਤੇ ਪੈਨਸ਼ਨਰਸ ਨੂੰ ਡੀਏ ਦਾ ਵਾਧਾ ਦਿੱਤਾ ਗਿਆ ਹੈ। 50% ਦਾ ਡੀਏ ਜਿਹੜਾ ਕਰਮਚਾਰੀਆਂ ਦਾ ਹੁਣ ਹੋ ਗਿਆ ਹੈ ਔਰ 50% ਡੀਏ ਹੋਣ ਤੋਂ ਬਾਅਦ ਬਹੁਤ ਸਾਰੇ ਭੱਤੇ ਨੇ ਜਿਨ੍ਹਾਂ ਦੇ ਵਿੱਚ 25% ਤੱਕ ਦਾ ਵਾਧਾ ਕੀਤਾ ਗਿਆ ਹੈ। ਦੋਸਤੋ, ਕੁਝ ਭੱਤਿਆਂ ਨੂੰ ਲੈ ਕੇ ਮੈਮੋਰੈਂਡਮ ਜਿਹੜਾ ਹੈ ਜਾਰੀ ਕੀਤਾ ਗਿਆ। ਸਭ ਤੋਂ ਪਹਿਲਾਂ ਭੱਤੇ ਦੀ ਗੱਲ ਕਰ ਲੈਂਦੇ ਆ ਤਾਂ ਦੋਸਤੋ, ਚਾਈਲਡ ਐਜੂਕੇਸ਼ਨ ਅਲਾਉਂਸ ਦੇ ਵਿੱਚ ਵਾਧਾ ਕੀਤਾ ਗਿਆ ਹੈ, ਜਿਸ ਨੂੰ ਲੈ ਕੇ ਮੈਮੋਰੈਂਡਮ ਜਾਰੀ ਕੀਤਾ ਗਿਆ ਹੈ। ਇਹ ਦੋ ਬੱਚਿਆਂ ਤੱਕ ਜਿਹੜਾ ਕਿ ਮਿਲਣ ਯੋਗ ਹੈ ਔਰ ਵਿਕਲਾਂਗ ਬੱਚੇ ਹੋਣ ਦੀ ਜਿਹੜੀ ਸਥਿਤੀ ਦੇ ਵਿੱਚ ਇਸ ਨੂੰ ਦੁੱਗਣਾ ਜਿਹੜਾ ਹੈ ਦਿੱਤਾ ਜਾਂਦਾ ਹੈ ਔਰ ਇਸ ਵਕਤ ਇਸ ਦੀ ਜਿਹੜੀ ਅਦਾਇਗੀ ਹੈ, ਜਿਹੜੀ ਪ੍ਰਤੀ ਮਾਹ ਹੈ, 6750 ਰੁਪਏ ਦੀ ਦਰ ਦੇ ਨਾਲ ਕੀਤੀ ਜਾ ਰਹੀ ਹੈ। ਇਸ ਤੋਂ ਇਲਾਵਾ ਅਗਲੇ ਅਗਰ ਜੇ ਅਲਾਉਂਸ ਦੀ ਗੱਲ ਕਰ ਲਈਏ, ਭੱਤਿਆਂ ਦੀ ਗੱਲ ਕਰ ਲਈਏ, ਤਾਂ ਰਿਸਕ ਅਲਾਉਂਸ ਬਹੁਤ ਸਾਰੇ ਕਰਮਚਾਰੀਆਂ ਦੇ ਕੇਂਦਰ ਦੇ ਜੋ ਕਿ ਅਜਿਹੀ ਜਿਹੜੀ ਜੋਬ ਕਰਦੇ ਨੇ ਜਿੱਥੇ ਕਿ ਰਿਸਕ ਇਨਵੋਲਵ ਹੁੰਦਾ ਹੈ, ਉਸੇ ਜਗ੍ਹਾ ਤੇ ਜਿੰਨਾ ਕਰਮਚਾਰੀਆਂ ਨੂੰ ਰਿਸਕ ਅਲਾਉਂਸ ਮਿਲਦਾ ਹੈ, ਉਸ ਦੇ ਵਿੱਚ ਵੀ ਜਿਹੜਾ ਹੈ 25% ਦਾ ਵਾਧਾ ਕੀਤਾ ਗਿਆ ਹੈ ਔਰ ਤਾਜ਼ਾ ਮੈਮੋਰੈਂਡਮ ਜਿਹੜਾ ਹੈ ਇਸ ਨੂੰ ਲੈ ਕੇ ਜਾਰੀ ਕੀਤਾ ਗਿਆ ਹੈ। ਇਸ ਤੋਂ ਇਲਾਵਾ ਦੋਸਤੋ, ਗੱਲ ਕਰ ਲਈਏ ਤਾਂ ਜਿਹੜੀ ਕਿ night duty allowance, night duty ਜਿਹੜੀ ਅਲਾਉਂਸ ਨੂੰ ਲੈ ਕੇ ਵੀ ਮੈਮੋਰੈਂਡਮ ਜਾਰੀ ਕਰਕੇ ਇਸ ਦੇ ਵਿੱਚ ਵਾਧਾ ਕੀਤਾ ਗਿਆ ਹੈ ਔਰ ਜਿਨ੍ਹਾਂ ਕਰਮਚਾਰੀਆਂ ਦੀ ਨਾਈਟ ਡਿਊਟੀ ਹੈ, ਯਾਨੀ ਕਿ ਰਾਤ ਦੇ 10 ਵਜੇ ਤੋਂ ਲੈ ਕੇ ਸਵੇਰ ਦੇ 6 ਵਜੇ ਤੱਕ ਹੈ, ਉਹਨਾਂ ਨੂੰ ਇਹ ਜਿਹੜਾ ਭੱਤਾ ਮਿਲਣ ਯੋਗ ਹੈ। ਤੋ ਇਸ ਅਲਾਉਂਸ ਦੇ ਵਿੱਚ ਵਾਧਾ ਕਰਕੇ ਜਿਹੜਾ ਹੈ ਉਹ ਮੈਮੋਰੈਂਡਮ ਜਾਰੀ ਕੀਤਾ ਗਿਆ ਹੈ। ਇਸ ਤੋਂ ਇਲਾਵਾ ਦੋਸਤੋ, ਓਵਰ ਟਾਈਮ ਭੱਤਾ ਤੇ ਚਾਈਲਡ ਕੇਅਰ ਭੱਤਾ ਜਿਹੜਾ ਹੈ ਉਸ ਦੇ ਵਿੱਚ ਵੀ ਵਾਧਾ ਕਰਕੇ ਮੈਮੋਰੈਂਡਮ ਜਾਰੀ ਹੈ, ਉਹ ਕੇਂਦਰ ਦੇ ਮੁਲਾਜ਼ਮਾਂ ਦੇ ਲਈ ਜਾਰੀ ਕੀਤਾ ਗਿਆ ਹੈ। ਹਾਂਜੀ ਦੋਸਤੋ, ਇਹ ਸੀ ਅੱਜ ਦੀ ਵੱਡੀ ਅਪਡੇਟ। ਅਪਡੇਟ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ। ਸਾਡੇ ਚੈਨਲ ਤੇ ਆ ਰਹੀ ਹੈ ਵੀਡੀਓ ਚੰਗੀਆਂ ਲੱਗ ਰਹੀਆਂ ਤੁਹਾਨੂੰ, ਵਧੀਆ ਲੱਗ ਰਹੀਆਂ, ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ ਜੀ।